ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਅੱਜ ਦਾ ਵਲੌਗ ਛੋਟਾ ਜਿਹਾ ਵਲੌਗ ਹੋਣ ਵਾਲਾ ਆ, ਠੀਕ ਹੈ ਜੀ, ਤੇ ਲਾਸਟ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਅੱਜ ਦਾਸ ਹੁਣਾਂ ਘਰ ਆਉਣ ਵਾਲੀ ਹੈ ਪ੍ਰਭਾਤ ਫੇਰੀ, ਤੇ ਜੋ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨੇ। ਠੀਕ ਹੈ ਜੀ, ਸੋ ਬਣੇ ਰਹੋ ਲਾਸਟ ਤੱਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਠੀਕ ਹੈ ਜੀ, ਸੋ ਪ੍ਰਭਾਤ ਫੇਰੀ ਆਉਣ ਵਾਲੀ ਆ, ਕਰਾਉਣੇ ਤੁਹਾਨੂੰ ਦਰਸ਼ਨ।
ਤੇਰਾ ਜਾਪ ਉਚਾਰਾਂ ਮੈਂ, ਤੇਰੇ ਨਾਮ ਦੀ ਮਸਤੀ ਵਿੱਚ ਇਹ ਜੀਵਨ ਗੁਜ਼ਾਰਾਂ ਮੈਂ। ਇਸ ਅੰਮ੍ਰਿਤ ਸਰੋਵਰ ਵਿੱਚ ਫਿਰ ਟੁੱਬੀਆਂ ਮਾਰਾਂ ਮੈਂ। ਜੋ ਮੰਤਰ ਬਖਸ਼ਿਆ ਏ, ਉਹ ਦਿਲ ਵਿੱਚ ਧਾਰਾਂ ਮੈਂ। ਤੇਰੇ ਨਾਮ ਦੀ ਮੈਂ ਪੀਵਾਂ ਤੇ ਚੜ੍ਹੇ ਸਰੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ।
ਅਸਲ 'ਚ ਜਿਹੜੀਆਂ ਪ੍ਰਭਾਤ ਫੇਰੀਆਂ ਚਲਾਏ, ਬੰਬ ਚਲਾਏ ਸੀ ਨਾ ਪ੍ਰਭਾਤ ਫੇਰੀ ਤੇ ਆਉਂਦੀ ਖੁਸ਼ੀ 'ਚ, ਇੱਕ ਇੱਥੇ ਚੱਲ ਗਈ ਤੇ ਇੱਕ ਆਹ ਚੱਲੀ, ਆਹ ਕੋ ਨਿਸ਼ਾਨ ਪਏ, ਇੱਕ ਇੱਥੇ ਚੱਲ ਗਈ, ਆਹ ਸਾਰੇ ਛਿੱਟੇ ਪਏ, ਤੇ ਇੱਕ ਉਹ ਪਰਛੱਤੀ ਦੇ ਉੱਤੇ ਚੱਲ ਗਈ। ਆਹ ਜਿਹੜੀ ਪਰਛੱਤੀ ਆ ਨਾ, ਇਹਦੇ ਉੱਤੇ ਚੱਲ ਗਈ। ਮੈਂ ਆਹਨਾ ਵੀ ਹਾਦਸਾ ਹੀ ਵਾਪਰ ਗਿਆ, ਪਰ ਚਲੋ ਕੋਈ ਨਹੀਂ, ਐਦਾਂ ਹੁੰਦਾ ਰਹਿੰਦਾ ਆ। ਐਡਾ ਕੋਈ ਮਤਲਬ ਐਡੀ ਕੋਈ ਵੱਡੀ ਗੱਲ ਤੇ ਨਹੀਂ ਹੈਗੀ, ਐਦਾਂ ਹੁੰਦਾ ਰਹਿੰਦਾ ਆ, ਕਿਉਂਕਿ ਹਲਵਾਈ ਆ, ਕਿਸੇ ਟਾਈਮ ਕਿਤੇ ਵੀ ਜਾ ਸਕਦੀ ਆ। ਠੀਕ ਆ ਜੀ, ਇਹਦੀ ਗੱਲ ਨਹੀਂ ਆ। ਆਪਣਾ ਜੂੜੀ ਵੀ ਆ ਚੁੱਕਿਆ, ਗੱਲ ਕੋਈ ਨਹੀਂ ਆ। ਹੋਰ ਇਹਦਾ ਨਾਮ ਬਿਕਰਮਜੋਤ ਸਿੰਘ ਆ, ਉਹਦਾ ਆਪਾਂ ਜੂੜੀ ਕਹਿੰਦੇ ਆ। ਠੀਕ ਆ।
ਤੁਹਾਡੇ ਵਿੱਚ ਕਿਸੇ ਨੇ ਕਿਹਾ ਨਾ ਵੱਢ ਦਾਂਗੇ।
ਆਂਦਾ ਤੁਹਾਡੇ ਚ ਕਿਸੇ ਨੇ ਕਿਹਾ ਵੱਢ ਦਾਂਗੇ। ਤੇ ਚਲੋ ਆਪਾਂ ਹੁਣ ਪ੍ਰਭਾਤ ਫੇਰੀ ਦੇ ਉੱਤੇ ਬਹਿ ਕੇ ਦਰਸ਼ਨ ਕਰਦੇ ਹਾਂ, ਨਾਲੇ ਕੀਰਤਨ ਸੁਣਦੇ ਹਾਂ। ਹੁਣ ਸਾਡੀ ਮਾਤਾ ਦੇ ਸ਼ਬਦ ਗਾ ਰਹੇ ਨੇ।
ਮਨ ਜਿਨੀ ਵਸਾਇਆ। ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਸਤਿ ਸ੍ਰੀ ਅਕਾਲ। ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ
ਅੱਗੇ ਅਰਦਾਸ, ਇਸ ਤੋਂ ਬਾਅਦ ਸਮਾਪਤੀ।
ਆਪਣੇ ਗ੍ਰਹਿ ਵਿਖੇ ਪਾਏ ਗਏ ਹਨ, ਜਿਸ ਵਿੱਚ ਸੰਗਤਾਂ ਨੇ ਪਹੁੰਚ ਕਰਕੇ ਸ਼ਬਦ ਕੀਰਤਨ ਕੀਤੇ ਨੇ। ਛੇ ਪੌੜੀਆਂ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ ਹੋਏ। ਸ਼ਬਦ ਕੀਰਤਨ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਸੁਣਦਿਆਂ ਅਨੇਕਾਂ ਹੀ ਨੇ ਜਿਸ ਗ੍ਰਹਿ ਵਿਖੇ ਸੰਗਤਾਂ ਦੇ ਚਰਨ ਮੁਬਾਰਕ ਹੋਏ ਨੇ, ਗ੍ਰਹਿ ਨੂੰ ਪਵਿੱਤਰ ਕਰਨਾ ਜਿਸ ਭਾਵਨਾ ਨਾਲ ਪਰਿਵਾਰ ਨੇ ਚਰਨਾਂ ਦਾ ਆਸਰਾ ਲਿਆ ਹੈ, ਪਰਿਵਾਰ ਦੀਆਂ ਮਨੋ
ਲਓ, ਸਾਡੀ ਬੀਬੀ ਜੀ ਨੂੰ ਵੀ ਸਰੂਪਾ ਪੈ ਚੁੱਕਿਆ। ਤੇ ਹੁਣ ਕੱਲ੍ਹ ਦੀ ਪ੍ਰਭਾਤ ਫੇਰੀ ਦਾ ਅਨਾਉਂਸ ਆ ਰਿਹਾ ਵੀ ਕਿੰਨਾ ਕੁ ਆ ਰਿਹਾ। ਲਓ ਵੀ, ਪ੍ਰਭਾਤ ਫੇਰੀ ਦੇ ਪੈ ਚੁੱਕੇ ਨੇ ਚਾਲੇ ਤੇ ਦੁੱਧ ਛਕ ਲਿਆ ਸਾਰੀ ਪ੍ਰਭਾਤ ਫੇਰੀ ਨੇ। ਸੰਗਤਾਂ ਹੁਣ ਚੱਲੀਆਂ ਨੇ।
ਤੇ ਅਸੀਂ ਕਰਦੇ ਹਾਂ ਇੱਥੇ ਵਲੋਗ ਦੀ ਐਂਡਿੰਗ। ਜੇ ਤੇ ਆ ਮਿੰਨੀ ਵਲੋਗ ਵਧੀਆ ਲੱਗਾ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਰੱਬ ਰਾਖਾ। ਬਾਬਾ ਜੀ ਵੇਖ ਲਓ ਕਿੰਨੀ ਲੇਟ ਆਏ ਜੇ। ਇਹਨਾਂ ਨੂੰ ਕੱਲ ਸ਼ਾਮੀ ਕਿਹਾ ਸੀ ਤੇ ਆ ਇੱਕ ਆ ਨਾਲ ਸ਼ਿਵ ਜੀ, ਇਹ ਵੀ ਨਾਲ ਹੀ ਲੇਟ ਆਉਂਦੇ ਆ ਬਾਬਾ ਜੀ ਦੇ।
ਹੋਏ ਜਾਂ ਹੋਏ ਤੇ ਮੈਂ।